ਪਤਾ
ਆ ਭਾਈ, ਹੁਣ ਇਹ ਨਹੀਂ ਪਤਾ ਵੀਰਾ ਪਹਿਲਾਂ ਫਿਲਟਰ ਵਧੀਆ ਲਾ ਕੇ ਗਿਆ ਕਿ ਘਟੀਆ ਲਾ ਕੇ ਗਿਆ।
ਨਹੀਂ ਇਹ ਲੈ ਹਾਂ।
ਸਾਨੂੰ ਛੇ ਮਹੀਨੇ ਬਾਅਦ ਇਹ ਕੰਪਲੇਂਟ ਕਰਨੀ ਪੈਂਦੀ ਹੈ ਵੀਰੇ ਨੂੰ ਵੀ ਭਾਈ ਕੋਈ ਨਾ ਕੋਈ ਫਾਲਟ ਆਇਆ ਵਾ।
ਅੱਛਾ, ਜੇ ਫਿਲਟਰਾਂ ਦਾ ਫਾਲਟ ਨਹੀਂ ਹੈਗਾ,
ਕੁਆਲਿਟੀ ਨਹੀਂ ਲੱਗ ਗਿਆ ਕਿਤੇ।
ਬੰਦੇ ਦਾ ਫਾਲਟ ਆਈ ਨੋ, ਫਿਰ ਮੈਂ ਤਾਂ ਹੀ ਤਾਂ ਤੁਹਾਨੂੰ ਕਹਿ ਰਹੀ ਵੀ ਤੁਹਾਡੇ ਫਾਲਟ, ਤੁਹਾਡੇ 'ਚ ਫਾਲਟ ਆਇਆ ਹੋਇਆ।
ਸਾਡੇ 'ਚ ਨਹੀਂ ਫਾਲਟ ਆਇਆ ਵਾ।
ਅੱਛਾ, ਜਿਹੜੀ ਇਹਦੇ ਵਿੱਚ ਅਡਾਪਟਰ ਨਹੀਂ ਪਿਆ, ਇਹਦੇ ਵਿੱਚ ਲਾਈਟ ਬਲਿੰਕ ਕਰਦੀ ਤੀ ਪਹਿਲਾਂ ਤਾਂ ਜਦ ਤੁਹਾਨੂੰ ਫੋਨ ਕਰੇ, ਉਸ ਤੋਂ ਬਾਅਦ ਇਹ ਸਾਰਾ ਹੀ ਬੰਦ ਹੋ ਗਿਆ।
ਹੂੰ ਅਡਾਪਟਰ ਦੇ ਮਾਈ ਫਾਲਟ ਆਇਆ ਹੁਣ ਤਾਂ ਕੁਛ ਨਹੀਂ।
ਅਡਾਪਟਰ ਪਾਊਗਾ।
ਹੂੰ
ਕੀ ਬਾਤ, ਕਿੰਨੇ ਦਾ ਆਇਆ ਅਡਾਪਟਰ ਹੁਣ ਇਹ?
ਦੋ ਹਜ਼ਾਰ ਦਾ।
ਇਹ ਖਰਾਬ ਕਿਉਂ ਹੋਇਆ ਸੀ?
ਇਲੈਕਟ੍ਰੀਕਲ ਹੈ, ਇਹਦੇ ਕੋਈ ਸੇਫਟੀ ਨਹੀਂ, ਕੁਛ ਨਹੀਂ ਹੈਗੀ। ਅਡਾਪਟਰਾਂ ਚ ਹੁੰਦੀ ਇੱਕ ਇੱਕ ਉਹ ਹੁੰਦੀ ਹੈ ਪੀਸੀਬੀ ਹੁੰਦੀ, ਪੀਸੀਬੀ ਫਟ ਜਾਂਦੀ ਹੈ।
ਉਹ ਅੱਛਾ, ਉਹੀ ਕੁਛ ਹੋਇਆ ਹੁਣ।
ਹੂੰ ਬਿਜਲੀ ਘੱਟ ਵਾਧਾ ਹੋਣ ਨਾਲ ਉਹਦੇ ਨਾਲ ਹੋ ਜਾਂਦਾ ਇਹ।
ਮੈਂ ਕੀਤੇ ਆ ਸਤਨਾਮ ਕਾਂਚੀ ਚੱਕਣ ਲੱਗਿਆ।
ਹੋਰ ਤਾਂ ਚੱਕੂਗਾ ਹੀ।
ਹਾਂ, ਦੇਖੋ ਤਾਂ
ਉਧਰ ਜੇ ਬੈਕ ਹੈ ਨਾ, ਉਹ ਜੋੜਨਾ ਫਿਰ ਬੰਦ ਕਰਵਾ।
ਹਾਂ, ਨਹੀਂ ਜੁੜਦਾ ਯਾਰ, ਬੰਦ ਇੱਥੇ ਕਿਤੇ।
ਹੂੰ
ਉਹ ਡਰਦਾ ਇਹ ਥੋੜਾ ਜਿਹਾ ਵੀਰੇ, ਦੇਖ ਲਿਆ ਸਤਨਾਮ ਡਰਦਾ।
ਆਇਆ ਤੂੰ ਹੱਥ ਲਾ ਲੈ।
ਮੈਂ ਕਿਤੇ ਲਾ ਤੂੰ ਤੇਰਾ ਕੰਮ ਆ, ਮੈਨੂੰ ਜੋ ਮਰਜ਼ੀ ਵੀਡੀਓ ਬਾਰੇ ਬੁਲਵਾ ਲਾ, ਮੈਂ ਬੋਲ ਲੂੰ।
ਲੈ, ਮੈਂ ਤਾਂ ਹੀ
ਹਟ ਜਾ ਹਟ ਜਾ ਹਟ ਜਾ ਪਹਿਲਾਂ
ਕਰੰਟ ਥੋੜੀ ਲਾਉਣਾ।
ਨਹੀਂ ਨਹੀਂ, ਸੇਫਟੀ ਪਹਿਲਾਂ।
ਇਹ ਡਰਦਾ ਵਾ। ਨੌ ਨੌ ਚਾਹੀਦਾ
ਤੂੰ ਹੱਥ ਲਾ ਲਾ, ਮੈਂ ਡਰਦਾ ਜੇ ਤੂੰ ਆਇਆ।
ਨਾ, ਸੇਫਟੀ ਪਹਿਲਾਂ।
ਇਹਨਾਂ ਕਰ ਲਿਆ।
ਆ ਜਾ, ਵੱਢ ਲਾ, ਮੈਂ ਤਾਂ ਕੁਛ ਨਹੀਂ ਬਾਈ, ਵਧੀਆ।
ਕਿਆ ਯਾਰ ਫਤਿਹ ਯਾਰ, ਇਹ ਵੀ ਕਿਆ ਗੱਲਾਂ ਕਰਦਾ ਯਾਰ।
ਡੰਡਾ ਡੁੰਡਾ ਰੱਖਾ ਉਹਦੇ ਕੋਲ।
ਡੰਡਾ ਡੰਡਾ ਮੈਂ
ਤੋੜ ਗਿਆ ਕੋਈ ਨਹੀਂ ਵੀਰ ਆਹੋ ਵੀਰ, ਸਾਡਾ ਬੜਾ ਵੀਰ।
ਆਹ ਕਿਆ ਗੱਲਾਂ ਇੰਨਾ ਵੀ ਨਹੀਂ ਹੈਗਾ ਫਤਿਹ,
ਟੈਨਸ਼ਨ ਨਾ ਲੈ ਵੀਰ, ਅਸੀਂ ਤੇਰੇ ਪਿੱਛੇ ਖੜੇ ਆ। ਜੇ ਤੈਨੂੰ ਕੁਛ ਹੁੰਦਾ ਸੀ ਜਦੇ ਅਸੀਂ, ਮੈਂ ਨਹੀਂ ਭੱਜਣਾ।
ਅਸੀਂ ਭੱਜ ਲੈਣਾ।
ਆ ਦੇਖ ਲੈ, ਤੁਹਾਡਾ ਹੀ ਬੰਦਾ ਕਹਿ ਰਿਹਾ ਮੈਂ ਭੱਜ ਲੈਣਾ, ਮੈਂ ਨਹੀਂ ਭੱਜਦੀ।
ਇਹਦਾ ਭੱਜ ਸਕਦਾ, ਇਹਦਾ ਤਾਂ ਮੈਨੂੰ ਪਤਾ,
ਵੀਰ ਮੈਂ ਖੜੇ ਨੇ ਵੀਡੀਓ ਬਣਾਈ ਜਾਣੀ ਬਸ,
ਕਰਨਾ ਇਹਨੇ ਵੀ ਨਹੀਂ ਕੁਛ।
ਮੈਂ ਕਰਨਾ ਮੈਂ ਵੀ ਨਹੀਂ ਕੁਛ।
ਕੋਈ ਚੱਕਰ ਨਹੀਂ।
ਜੱਜ ਨੂੰ ਤਾਂ ਸਾਡੀਆਂ ਸੁੱਚਾਂ ਗਿਰ ਜਾਣੀਆਂ ਬੋਰਡ ਦੀਆਂ।
ਐਮਸੀ ਲੱਗੀ ਹੋਈ ਨਾ ਦੂਏ
ਖੁੱਲ ਗਿਆ, ਖੁੱਲ ਗਿਆ।
ਲੋਡ ਦੇ ਫਲੋਰ ਖੋਲ ਦੇ,
ਆਪਣੀ ਸਾਰੀ ਜ਼ਿੰਦਗੀ ਮਾਂ ਅਸੀਂ ਨਾ ਪੁੱਟੇ ਕੰਮ ਹੀ ਕਰੇ ਹੈਗੇ।
ਹੂੰ
ਫਲੋਰ ਖੋਲ ਦੇ ਯਾਰ, ਮੂਰੇ ਲਾ ਯਾਰ।
ਸਹੀ ਹੈ।
ਕਿਹੜਾ
ਕਰੰਟ ਵਾਲੇ ਕਨੈਕਸ਼ਨ ਤਾਂ ਕਰੇ ਦੇ ਯਾਰ, ਫਲੋਰ ਖੋਲ ਦੇ, ਮੂਰੇ ਜੋੜ ਦੂੰਗੇ ਆਪਾਂ।
ਖੋਲਦੇ ਫਲੋਟ ਨਾਲੇ, ਫਲੋਟ ਨਾਲੇ
ਵੱਢ ਦੇ ਹੁੰਦੇ,
ਫਲੋਟ ਤਾਂ ਉੱਡਦਾ ਫਿਰਦਾ।
ਉਹ ਵੱਢ ਦੇ ਹੁੰਦੇ।
ਸਤਨਾਮ ਵੀ ਖਾਸਾ ਕੁਛ ਜਾਣਦਾ। ਮੈਨੂੰ ਇਹ ਸੀ ਹਲੇ ਵੀਰ ਵੀਰੇ ਨੂੰ ਅਸਿਸਟ ਕਰ ਰਿਹਾ।
ਹੂੰ ਆਰ ਦਾ ਕੰਮ ਇਹਨਾਂ ਨੂੰ ਜ਼ਿਆਦਾ ਆਉਂਦਾ ਮੇਰੇ ਨਾਲ।
ਚੱਲ ਵਧੀਆ, ਕਿਸੇ ਕੰਮ 'ਚ ਤਾਂ ਪ੍ਰੋਫੈਸ਼ਨਲ ਹੋਣਾ ਚਾਹੀਦਾ। ਸਤਨਾਮ, ਤੈਨੂੰ ਕਿੰਨਾ ਟਾਈਮ ਹੋ ਗਿਆ ਕੰਮ ਕਰਦੇ ਨੂੰ?
ਕਿੰਨਾ ਟਾਈਮ ਹੋ ਗਿਆ ਦੱਸ ਭਾਈ, ਮੈਨੂੰ
ਉਹਨੂੰ ਪੁੱਛਦਾ ਵੀਰੇ।
ਇਹ ਵੀ ਨਾਲ ਹੀ ਲੱਗਿਆ ਪੈਂਦਾ ਤਾਂ ਇਹਦੇ ਕੋਲੇ ਗਿਆ ਤਾਂ ਪਹਿਲਾਂ ਤਾਂ ਮੈਂ ਛੇ ਪੰਜ ਚਾਰ ਸਾਲ ਹੋ ਗਏ।
ਚੱਲ ਠੀਕ ਆ, ਲੱਗੀ ਜਾਂਦਾ ਵਾ।
ਹਾਂ
ਵੈਸੇ ਹੁਣ ਤੂੰ ਵੀਰੇ ਤੇ ਬਿਨਾਂ ਵੀ ਕੰਮ ਕਰ ਸਕਦਾ ਹੈ।
ਹੂੰ
ਠੀਕ ਆ,
ਮੈਨੂੰ ਕਿਆ ਨਹੀਂ ਆਉਂਦਾ ਯਾਰ, ਹੁਣ ਤੂੰ ਆਪ ਦੱਸ।
ਵਧੀਆ।
ਬੈਲਟ ਕਾਹਨੂੰ ਯਾਰ, ਜੋਤ ਬਣਨ ਲੱਗਿਆ ਸੀ।
ਆ ਕਿੰਨਾ ਕੁਛ ਪਾਇਆ ਵਾ ਹੁੰਦਾ ਇਹਦੇ 'ਚ।
ਇਹ ਉਸ ਤੋਂ ਬਾਅਦ ਨਾ ਉਸ ਤੋਂ ਬਾਅਦ ਇਹ ਬੜਾ ਵਰਤੇ ਆ ਉੱਤੇ।
ਉਹਦੀ ਜਗ੍ਹਾ ਤੇ ਖਾਈ ਨਵੀਂ ਕਿਹੜੀ ਲੱਗਣੀ ਆ? ਵੀ ਆਹ ਖਰਾਬ ਆ, ਉਹ ਨਵੀਂ ਆ, ਆ ਨਵੀਂ ਹੈ।
ਹੂੰ
ਓਕੇ ਵੀਰੇ, ਹੋਰਾਂ ਦੇ ਫਿਲਟਰ ਵਿੱਚ ਬਲੂ ਕਲਰ ਦੀ ਲਾਈਟ ਬਲਦੀ, ਸਾਡੇ 'ਚ ਲਾਈਟ ਤੁਸੀਂ ਬੰਦ ਕਰੀ ਵੀ ਕਿ ਹੈ ਹੀ ਨਹੀਂ?
ਲਾਇਆ ਨਹੀਂ ਅਸੀਂ ਉਹ ਸਿਸਟਮ
ਅੱਛਾ,
ਲਵਾਉਣਾ, ਉਹ
ਨਹੀਂ ਹੋਣਾ ਨਾ ਹੋਣਾ ਕੁਝ ਵੀ ਨਹੀਂ ਮਾਇਨੇ ਰੱਖਦਾ।
ਫਰਕ ਨਹੀਂ ਹੈਗਾ ਉਹ।
ਬਸ ਫਿਰ ਆ ਦੇਖੋ।
ਉਹ ਯੂਵੀ ਲੈਂਪ ਹੁੰਦਾ, ਯੂਵੀ ਸਮਝਦੀ ਆ? ਜਿਹੜੇ ਉਬਾਲ ਦਿੰਦੇ ਆ ਉਹਨੂੰ ਪਾਣੀ ਨੂੰ, ਫਿਰ ਉਹਦੇ ਨਾਲ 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 ਦੂਏ ਵੀ ਜਾਂਦੇ ਆ ਜਿਹੜੇ,
ਅੱਛਾ, ਜਿਹੜੇ ਸਾਡੇ ਸਰੀਰ ਨੂੰ ਤੱਤ ਜ਼ਰੂਰੀ ਆ।
ਹਮ, ਉਹ ਵੀ ਖਤਮ ਕਰ ਦਿੰਦੇ ਆ।
ਬਸ ਫਿਰ ਰਹਿਣ ਤੋਂ ਕੋਈ ਗੱਲ ਨਹੀਂ,
ਲਵਾਉਂਦੇ ਆ ਲੋਕ, ਯੂਵੀ ਲਵਾਈ ਜਾਂਦੇ ਆ। ਆਪਣਾ ਆਪਣਾ ਉਹ ਹੈ ਸਾਰਿਆਂ ਦਾ।
ਅਸੀਂ ਆਹੀ ਠੀਕ ਆ।
ਹੁਣ ਕਹਿੰਦੇ ਕਰ ਗਿਆ
ਕਿਆ ਆਹ ਉਧਰ ਲਾ ਲਾ, ਉਧਰ ਲਾ ਲਾ ਉਹ
ਉਹ ਤਾਂ ਮੈਂ ਲਾ ਦੇਣੀ ਇੱਕ ਸਿੰਗਲ ਲਾ ਦੇਣੀ ਪਹਿਲਾਂ।
ਬਦਲਾ ਦੇ ਫਿਰ।
ਡਾਕਟਰ ਨੂੰ ਨਹੀਂ ਲਾਉਣੀ, ਕਹਿੰਦਾ ਡਾਕਟਰ ਉਹਨੂੰ ਲਾਉਣੀ ਹੈ।
ਉਹ ਉਹ ਬਾਅਦ ਚ ਲਾ ਕਰ ਲੂੰਗਾ, ਕਰ ਲਾ ਪਹਿਲਾਂ।
ਲੈ ਹੁਣ ਖੋਲਿਆ ਇਹਨੇ ਬੈਗ, ਕਹਿੰਦਾ ਹੁਣ ਮੈਂ ਹੁੰਦਾ ਤਿਆਰ। ਉਹ ਬਚ ਕੇ, ਹਾਏ ਡਰ ਗਈ ਸੀ ਮੈਂ।
ਹੂੰ ਹੂੰ ਕੁਛ ਨਹੀਂ ਹੋਇਆ, ਹੋ ਗਿਆ ਥੋੜਾ ਉਹ ਡਰ ਕੇ ਗਿਆ, ਐਮਸੀ ਵੀ ਗਿਰ ਗਿਆ ਥੱਲੇ।
ਲੈ ਮੈਂ ਪਿੱਛੇ ਨੂੰ ਆਪ ਪਿੱਛੇ ਹੋ ਗਈ, ਕਹਿੰਦੀ ਮੈਂ ਨਹੀਂ ਪਿੱਛੇ ਹੁੰਦੀ, ਉਹਦੀ ਖੜੀ ਹੋ ਗਈ।
ਮੈਂ ਨਹੀਂ ਨਾ ਹੁੰਦਾ,
ਨਾ ਵੀਰ, ਮੇਰੀ ਅੱਖਾਂ ਵੱਲ ਇੱਕੋ ਦਮ ਲਸ਼ਕਾਰਾ ਜਿਹਾ ਆਇਆ ਤਾਂ ਕਰਕੇ।
ਹਾਂ ਪਿੱਛੇ ਨੂੰ ਹੋ ਗਈ,
ਉਹ ਕੁਛ ਨਹੀਂ ਹੁੰਦਾ ਹੁੰਦਾ।
ਦੋ ਫੁੱਟ ਪਿੱਛੇ ਹੋ ਗਈ ਜਦੇ।
ਤੁਸੀਂ ਤਾਂ ਪਾਏ ਵੇ ਵੀ ਬੂਟ ਆ, ਮੈਂ ਨੰਗੇ ਪੈਰਾਂ ਦੀ ਰਸੋਈ ਚ ਤਾਂ ਕਰਕੇ।
ਦੇਖ ਕਿਹੜਾ ਐਮਸੀ ਵੀ ਗਿਰਿਆ
ਉਹ ਲਾ ਲਾ ਮੈਂ ਐਮਸੀ ਤੇ ਬਾਮਾ ਚੱਕ ਲਾਂਗੇ।
ਕਿਤੇ ਥੱਲੇ ਤੇ ਨਾ ਚੱਕਦੇ ਬੰਦੇ, ਥੱਲੇ ਹੀ ਬੈਠੇ ਆ। ਆ ਦੇਖਿਆ,
ਹੂੰ ਹਾਂ, ਹੈਗਾ ਤਾਂ ਹੈਗਾ ਕਰੰਟ।
ਹਮੇਂ ਵੀ ਪਤਾ ਹੈ ਵੀ ਥੱਲੇ ਦੇ ਬੰਦਿਆਂ ਨੇ ਚੱਕ ਦੇਣਾ। ਅਸੀਂ ਵੀ ਤੇਜ਼ ਹੈ, ਬਹੁਤ ਤੇਜ਼ ਹੈ ਹਮ।
ਅੱਛਾ, ਅੰਨਾ ਤੇਜ਼ ਨਾ ਹੋਈ ਕਿ ਅੱਗੇ ਨਿਕਲ ਜਾਵੇ ਦੁਨੀਆ ਨਾਲੋਂ।
ਮੈਂ
ਕਿਉਂ ਸਤਨਾਮ ਵੀਰੇ, ਠੀਕ ਨਹੀਂ ਗੱਲ?
ਹੈਗੀ ਹੋਈ ਤਾਂ ਐਦਾਂ ਡਾਇਲੋਗ ਨਾ ਮਾਰ ਤੂੰ, ਜ਼ਿਆਦਾ ਸਿਆਣੇ ਵਾਲੀਆਂ ਗੱਲਾਂ ਨਾ ਕਰ ਤੂੰ।
ਸਿਆਣੀ ਹੋ ਗਈ ਕੁੜੀ।
ਹਾਂ, ਤਾਂ ਹੀ ਮੈਂ ਕਹਿੰਦੀ ਆ ਆਪਣਾ ਵੀਰਾ ਵਿਆਹਣ ਲਾਇਕ ਹੋ ਗਿਆ, ਕੁੜੀ ਲੱਭਾਂ ਫਟਾਫਟ ਮੈਂ।
ਮੈਂ ਵਿਆਹ ਨੂੰ ਲਾਇਕ ਹੋ ਗਿਆ?
ਹਾਂ, ਤਾਂ ਹੀ ਤਾਂ ਮੈਂ ਕੁੜੀ ਲੱਭਣੀ ਆ ਫਿਰ ਫਟਾਫਟ, ਤਾਂ ਹੀ ਵਿਆਹ ਦੇ ਬਲੌਗ ਬਣਨੇ। ਤੈਨੂੰ ਕਿਆ ਪਤਾ ਸਾਨੂੰ ਕੰਮ ਕਿੰਨੇ ਆ।
ਕੰਮਾਂ ਕਿਤੇ ਅਲਝਾ ਦਿਆ ਸਾਨੂੰ।
ਕਿਤੇ ਹੋਈ ਹੋਵੇ ਇਹਦੀ ਇਲਾਵਾ ਹੋਵੇ ਆਪਣੇ ਵੀਰੇ ਦੀਆਂ। ਹਾਂਜੀ ਹਾਂਜੀ, ਫਿਲਟਰ ਮੈਂ ਆ ਗਿਆ, ਬਸ ਪੰਜ ਮਿੰਟ ਦੇ ਦਵਾਂ, ਫਿਲਟਰ ਠੀਕ ਕਰਦਾ ਆ ਕੇ ਲੰਨਾ ਲਾਵਾਂ।
ਆ ਗਿਆ ਇਹ।
ਟੇਪ ਲਾ।
ਉਹ ਟੇਪ ਨਹੀਂ ਤੇਰੇ ਕੋਲ?
ਅੱਡੀ ਬੜੀ ਟੇਪ ਆਨੀ ਸੋਹਣੀ ਲੈ।
ਹਾਂ ਯਾਰ ਫਤਿਹ, ਹੁਣ ਤੂੰ ਮਰਾਉਂਗਾ। ਟੇਪ ਦਾ ਚੱਜ ਦੀ ਰੱਖੋ ਇਲੈਕਟ੍ਰੀਕਲ।
ਇਲੈਕਟ੍ਰੀਕਲ ਟੇਪ, ਇਲੈਕਟ੍ਰੀਕਲ ਇਹ ਵੀ।
ਟਾਕੇ ਵੱਜਣਾ
ਹੂੰ
ਅੱਜ ਅੱਜ ਖੁਸ਼ੀ ਵਾਲਾ ਦਿਨ ਚੜ ਗਿਆ ਪਾਪਾ, ਅੱਜ ਅਮਨਾ ਵੀਰ ਆ ਗਿਆ।
ਓਏ ਆ ਗਿਆ, ਸ਼ੁਕਰ ਹੈ।
ਹਾਂ, ਅੱਗ ਵੀ ਕੱਢਤੀ, ਅੱਗ ਵੀ ਕੱਢਤੀ ਤੀ, ਉਹ ਥੋੜਾ ਜਿਹਾ ਜੁਆਇੰਟ ਹੋ ਗਿਆ ਸੀ।
ਅੱਗ ਵੀ ਕਰਤੀ। ਹੂੰ
ਆ ਡਾਕਟਰ ਚੇਂਜ ਕਰਿਆ।
ਉਹ ਪਤਾ ਨਹੀਂ ਕੋਈ ਦੇਰੀ ਕਰਕੇ ਗਿਆ, ਅੱਜ ਤੱਕ ਤਾਂ ਸੜਿਆ ਨਹੀਂ ਹੈਗਾ। ਪਤਾ ਨਹੀਂ ਕਿਆ ਕਰੀ ਜਾਂਦੇ, ਕਿਆ ਨਹੀਂ ਕਰੀ ਜਾਂਦੇ।
ਦੇਖਿਆ ਸਤਨਾਮ ਵੀਰੇ, ਮੈਂ ਵੀ ਉਹੀ ਡਾਇਲੌਗ, ਪਾਪਾ ਨੇ ਵੀ ਉਹੀ ਡਾਇਲੌਗ।
ਇਹ ਮਿਕਸ ਮਾਰਦੇ ਆ ਤੇ
ਹੁਣ ਇਹਦੀ ਗਾਰੰਟੀ ਹੈਗੀ ਦੋ ਸਾਲ ਦੀ ਕਿ ਨਹੀਂ?
ਬਈ ਡਾਕਟਰ ਦੀ ਨਹੀਂ ਹੁੰਦੀ ਵੀਰੇ ਯਾਰ, ਉਹ ਡਾਕਟਰ ਦੀ ਤਾਂ ਕੋਈ ਨਹੀਂ ਹੁੰਦਾ ਹੈਗਾ।
ਨਾ
ਪੁੱਛ ਲਈ ਜਾਏ, ਇਹਨੂੰ ਪੁੱਛ ਲੈ, ਆ ਪਿੱਛੇ ਖੜਾ ਵੀਰੇ।
ਨਹੀਂ, ਉਹ ਕੱਲ ਨੂੰ, ਪਰਸੋਂ ਨੂੰ, ਜੇ ਕੱਲ ਨੂੰ ਹੈਗਾ ਸ਼ਾਮ ਨੂੰ
ਬਈ ਇਹ ਜਾਣਾ ਲਾਈਟ ਘੱਟ ਵੱਧ ਨਾ ਜਾਣਾ, ਇਦਾਂ ਨਹੀਂ ਜਾਂਦੇ ਹੈਗੇ।
ਲਾਈਟ। ਹੂੰ ਅੱਛਾ, ਮਤਲਬ ਤੁਹਾਡੇ ਹੱਥ ਲਾਉਣ ਤੇ ਬਾਅਦ ਲਾਈਟ ਘੱਟ ਵੱਧ ਹੁੰਦੀ ਹੈ, ਉਹ ਨਹੀਂ ਆਉਂਦੀ ਇੱਥੇ ਲਾਈਟ ਘੱਟ ਵੱਧ।
ਨਹੀਂ, ਹੁਣ ਮੈਨੂੰ ਇੱਕ ਗੱਲ ਦੱਸ, ਮੇਰਾ ਟੀਵੀ ਸੜ ਗਿਆ, ਮੈਂ ਜੀਤ ਨੂੰ ਜਾ ਕੇ ਐਂ ਥੋੜੀ ਕਿਹਾ ਜਾ ਕੇ ਬਾਬਾ ਜੀ ਤੂੰ ਆ ਕੇ ਟੀਵੀ।
ਕਿਆ ਬਈ ਤੂੰ ਤਾਂ ਰਜਵਾੜਿਆ ਜਾਂ ਤੈਨੂੰ ਤਾਂ ਪਤਾ ਵੀ ਨੇਤਰ ਨਾਲ ਜਾ ਕੇ ਹੱਥ ਲਾ ਕੇ ਮੈਂ ਪੰਜ ਸੌ ਰੁਪਏ ਦੇ ਆਉਣਾ, ਉਹ ਉਹਨੂੰ ਦੇ ਦੇਣਾ ਹੱਥ ਲਾਇਆ ਵਾ।
ਆਹੋ ਤੇਰੀ ਰਜਵਾੜਿਓਂ ਦੱਸਦਾ ਹੁੰਦਾ।
ਨੇਤਰ ਨੇ ਤਾਂ ਜਾ ਕੇ ਖੇਤਾਂ 'ਚ ਮਰਨਾ,
ਮੈਂ ਤਾਂ ਕਿਤੇ ਜਾ ਕੇ ਬਹੁਤ, ਮੈਂ ਵੀ ਰਜਵਾੜਾ।
ਰਜਵਾੜੇ ਵਾਲੀ ਕੰਮ ਹੈ ਹੁਣ।
ऐसा कैसे रजवाड़े वाला का बात है भाई, ऐसा कैसे रजवाड़ा वाली बात है
ਗੱਲ ਤਾਂ ਫਿਰ ਤੇਰੀ ਗਲਤ ਗੱਲ ਹੈ। ਨਾਲੇ ਪਹਿਲਾਂ ਸਾਡੀ ਹਰੀ ਲਾਈਟ ਵੜਦੀ ਸੀ, ਹੁਣ ਲਾਲ ਵੜਦੀ ਤਾਂ ਖਤਰੇ ਵਾਲੀ, ਇਹ ਵੀ ਗਲਤ ਗੱਲ ਕਰਤੀ ਤਾਂ।
भाई? कुछ नहीं होगा,
ਠੀਕ ਹੈ,
सब ओके है।
ਵੀਰੇ ਨੇ ਬਾਰੀ ਨਹੀਂ ਆਉਣ ਦੇਣੀ ਪਾਪਾ ਆਪਾਂ ਨੂੰ।
और ये ਪਿੱਤਲ ਪਿੱਤਲ ਦੇ ਪਿੱਤਲ।
ਬੰਦਾ ਹੀ ਬਦਲਣਾ ਪੈਣਾ ਮੈਨੂੰ।
ਲੈ ਫੜ, ਮਿੱਟਲ ਨਹੀਂ ਹੈਗਾ, ਖਰਾਬ ਕਰ ਦਿੱਤਾ।
ਮੈਂ ਤੇ ਮੈਂ ਤਾਂ ਹੈਰਾਨ ਆ ਵੀ
ਹੁਣ ਜੁਆਇੰਟ ਉਹ ਆਹ ਨਟ ਨਹੀਂ ਯੂਜ਼ ਕਰਨੇ।
ਨਹੀਂ,
ਕਿਉਂ?
ਬਾਅਦ ਚ ਕਰਨੇ ਆ ਤਾਂ।
ਫੇਰ ਕਰਨੇ ਤਾਂ ਹੈਗੇ, ਤੂੰ ਕਹਿੰਦਾ ਨਹੀਂ ਕਰਨੇ, ਮੈਂ ਕਿਹਾ ਯੂਜ਼ ਨਹੀਂ ਕਰਨੇ।
ਤੈਂ ਕਿਹਾ ਯੂਜ਼, ਤੈਂ ਕਿਹਾ ਹੁਣ ਤਾਂ ਯੂਜ਼ ਕਰਨੇ ਮੈਂ ਨਹੀਂ।
ਹੁਣ ਨਹੀਂ ਕਿਹਾ, ਮੈਂ ਕਿਹਾ ਇਹ ਨਟ ਨਹੀਂ ਯੂਜ਼ ਕਰਨੇ।
ਮਸ਼ਹੂਰ ਸਾਡਾ ਅਮਨਾ ਵੀਰਾ ਭਾਈ, ਏਸੀ ਵੀ ਠੀਕ ਕਰਦਾ, ਫਿਲਟਰ ਵੀ ਠੀਕ ਕਰਦਾ, ਬੰਦਿਆਂ ਦਾ ਪਤਾ ਨਹੀਂ ਠੀਕ ਕਰਦਾ। ਜ਼ਰੂਰ ਸੰਪਰਕ ਕਰਿਓ।
ਕੋਈ ਨਹੀਂ ਕਰਦਾ ਹੈਗਾ ਤੁਹਾਡੇ ਵਲੌਗ ਦੇਖ ਕੇ ਸੰਪਰਕ।
ਕਿਉਂ?
ਅੰਨੇ ਵਲੋਗਾਂ ਜਿਹਨੇ ਆਪਣੀ ਐਡ ਦੇ ਦਿੱਤੀ, ਕਿਸੇ ਨੇ ਅੱਜ ਤੱਕ ਆਈ ਨਹੀਂ ਕਿਹਾ।
ਆਹੋ। ਆ ਜੈਸਮੀਨ ਮੂੰਹ ਤੇ ਉਹ ਇਹ ਜੈਸਮੀਨ ਆ ਤਾਂ ਗਲਤ ਗੱਲ ਹੋ ਗਈ ਨਾ ਹੁਣ।
ਠੀਕ ਹੈ, ਮੈਂ ਕੁਛ ਨਹੀਂ ਕਹਿਣੀ, ਮੈਂ ਨਹੀਂ ਬੋਲੂੰਗੀ, ਮੇਰੇ ਵਿਊਅਰਸ ਜਵਾਬ ਦੇਣਗੇ, ਮੈਂ ਨਹੀਂ ਦਊਂਗੀ।
ਇਹ ਮੂੰਹ ਇਹਦਾ ਮੂੰਹ ਤੇ ਮੈਂ ਤਾਂ
ਇਹ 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 ਕੋਈ ਗੱਲ ਨਹੀਂ, ਮੈਂ ਨਹੀਂ ਦਊਂਗੀ।
ਇਹ ਇਹਦਾ ਅਬਿਊਜ਼ ਹੀ ਕਰਦਾ ਹਰ ਮੂੰਹ ਤੇ।
ਕਹਿੰਦੇ ਨਹੀਂ ਹੁੰਦੇ ਹੈਗੇ, ਕਹਿੰਦੇ ਨੇ ਜੇ ਕੋਈ ਆਰੋਪ ਲਗਾਉਂਦਾ ਚੁੱਪ ਕਰਕੇ ਖੜੇ ਰਹੋ, ਰੱਬ ਆਪ ਗਵਾਹੀ ਦਿੰਦਾ।
ਤੂੰ ਮੈਨੂੰ ਟੇਪ ਦੇ ਯਾਰ, ਔਰ ਟੇਪ ਦੇ ਦੇ ਬਾਬਾ, ਟੇਪ ਦੇ ਦੇ।
ਸਤਨਾਮ ਤੂੰ ਗਲਤ ਬੰਦਾ ਬਾਈ, ਤੂੰ ਗਲਤ ਆ।
ਉਹ ਨਹੀਂ, ਸਾਨੂੰ ਅੱਜ ਤੱਕ ਆਏ ਕਿਸੇ ਨੇ ਨਹੀਂ ਕਿਹਾ ਵੀ ਹਾਂ ਵਲੌਗ ਦੇਖ ਕੇ ਆਇਆ। ਤੈਨੂੰ ਕਿਹਾ ਕਿਸੇ ਨੇ ਬਾਈ?
ਮਨ ਤਾਂ ਬਈ ਕਿਹਾ ਮੈਨੂੰ ਇੱਕ ਫੋਨ ਆਇਆ ਦਿਲ ਨਹੀਂ ਰੱਖਦਾ ਮੈਂ, ਸੱਚੀ ਗੱਲ ਸੌਂ ਲੱਗੇ ਮਹਾਰਾਜ।
ਕਿਹਨੇ ਕਿਹਾ? ਉਹ ਹੁਣ ਤਾਂ ਦਿਲ ਰੱਖਣਾ ਹੀ ਆ। ਲੈ, ਕਿਹਦਾ ਵਲੌਗ ਦੇਖ ਕੇ ਆਇਆ?
ਕਿਸੇ ਦਾ ਦੇਖ ਕੇ ਆਇਆ, ਕਾਲੇ ਦਾ ਬਲੌਗ ਦੇਖਿਆ
ਕਿਸੇ ਦਾ ਵੀ ਦੇ ਕੇ ਆਇਆ ਹੋਵੇ।
ਕਾਲੇ ਬਾਈ ਦਾ ਦੇਖਿਆ ਫਿਰ।
ਉਹਨੇ।
ਮੇਰੀ ਗੱਲ ਸੁਣ, ਉਹ ਵੀ ਸਾਡਾ ਹੀ ਆ ਕਾਲਾ, ਸਾਡਾ ਸਾਰਾ ਪਿੰਡੇ ਆ।
ਹਾਂ,
ਬਲੌਗਰ ਵੀਰੇ ਫੈਮਿਲੀ ਨਹੀਂ ਹੁੰਦੀ ਫੇਰ?
ਹਾਂ ਹੁੰਦੀ ਆ।
you know this is guy.
ਉਹ ਯਾਰ
ਉਹ ਥੱਲੇ ਫੜੇ ਯਾਰ ਥੱਲੇ।
This is a very wrong.
ਹਾਂ,
ਹਾਂ, ਇਹ ਬੰਦਾ ਰੋਂਗ ਹੈ,
ਇਹਨੂੰ ਪਤਾ ਹੀ ਨਹੀਂ ਹੈਗਾ ਕੁਛ,
ਇਹ ਡੀਮੋਟੀਵੇਟ ਨਹੀਂ ਕਰਦਾ, ਨਹੀਂ ਮੋਟੀਵੇਟ ਨਹੀਂ ਕਰਦਾ, ਡੀਮੋਟੀਵੇਟ ਕਰਦਾ ਇਹ।
ਇਹਨੂੰ ਕੋਈ ਦੁਨੀਆਦਾਰੀ ਦਾ ਨਹੀਂ ਪਤਾ ਹੈਗਾ।
ਉਹ ਹਟ ਜਾਓ, ਦੇਖ ਲਾ ਉਹਦੇ ਕਰੰਟ ਲੱਗਦਾ।
ਕਿਆ ਹੋ ਗਿਆ ਹੁਣ? ਥੱਲੇ ਹੈ ਨਹੀਂ ਨਾ, ਤੈਨੂੰ ਤਾਂ ਹੱਥ ਲਾਇਆ ਨੱਠ ਕੇ।
ਹਾਂ, ਡਰਦਾ ਹਲੇ ਇਹ, ਮੈਂ ਦੇਖ ਲਿਆ।
ਇਹਨੂੰ ਜਾਨ ਪਿਆਰੀ ਹੈ।
ਨਹੀਂ, ਜਾਨ ਤਾਂ ਵੀਰੇ ਸਭ ਨੂੰ ਪਿਆਰੀ ਹੁੰਦੀ ਆਈ।
ਨਾ ਟੇਪ ਦੇ ਹੁਣ ਚੌੜੇ ਵਿੱਚ ਤੂੰ ਮੈਨੂੰ ਦੇ ਹੱਥ ਮਾਰ ਆਪ ਨਾ ਪੜੀ।
ਆਈ ਤਾਂ ਅਸੀਂ ਦੋਵੇਂ ਕਲਾਸਮੇਟ ਆ, ਆਈ ਨਹੀਂ ਕੋਈ ਕਹਿਣਾ
ਕਿਆ
ਹੈ। ਆਪਣੇ ਵੀਰੇ, ਮੈਂ ਤੇ ਸਤਨਾਮ ਨੇ ਇਕੱਠੇ ਪੜ੍ਹੇ ਅਸੀਂ
ਹੂੰ
ਹੂੰ ਅਸੀਂ ਕਲਾਸਮੇਟ ਰਹੇ ਝੱਲੀਆਂ ਸਕੂਲ ਚ।
ਕਲਾਸਮੇਟ। ਮਾਸੀ ਵੀ ਸਮੋਸੇ ਚੱਕੀ ਆਉਂਦੀ ਆ।
ਫੜ ਕੇ ਰੱਖੀ ਹੁਣ ਡਾਕਟਰ ਨੂੰ, ਉਹ ਫਿਰ ਤਾਰਾਂ ਖਿੱਚ ਲੈਂਦਾ ਹੈ।
ਕੀ ਕੌਣ ਲਿਆਇਆ? ਚਾਚਾ ਲਿਆ। ਕਿੱਥੇ ਤੇ
ਥੱਲੇ ਦੇ ਆ ਗਿਆ ਸਮੋਸੇ, ਥੱਲੇ ਦੇ ਪਾਰਟੀ ਚੱਲਦੀ ਥੱਲੇ, ਵਿੱਕੀ ਬਾਈ ਨੇ ਚਾਰ ਖਾ ਲਏ ਥੱਲੇ।
ਕੌਣ ਲੈ ਕੇ ਆਇਆ ਤਾ? ਹੂੰ ਆ ਨਹੀਂ, ਚਾਚਾ ਨਹੀਂ ਖਾ ਸਕਦਾ, ਨਹੀਂ ਖਾ ਸਕਦਾ।
ਹਾਂ,
ਆ ਇੰਨਾ ਕੁ ਵੀ ਜਵਾਕ
ਖਾ ਨਹੀਂ ਸਕਦਾ ਹੈ, ਖਾਂਦਾ ਵਾ, ਉਹ- ਉਹਦੀ ਪਲੇਟ ਵਾ।
ਇੱਕ ਅੱਧਾ ਖਾ ਲਿਆ ਹੋਵੇ, ਕਿਉਂਕਿ ਹੁਣ ਚਾਚੇ ਨੇ ਨਾ ਸਾਰਾ ਕੁਝ ਛੱਡਿਆ ਵਾ, ਤਲਿਆ ਫਲਿਆ ਜਾ। ਆਹ ਗੱਲ ਕਹਿਣਾ ਚਾਹੁੰਦੀ
ਛੱਡਿਆ ਵਾਲਾ ਤਾਂ ਮੈਂ ਵੀ ਯਾਰ, ਰਾਤ ਨੂੰ ਮੈਂ ਵੀ ਖਾਣ ਲੱਗ ਪਿਆ।
ਨਹੀਂ, ਛੇ ਘੰਟੇ ਹੋ ਗਏ ਛੱਡੇ ਮੈਨੂੰ ਉਹ ਕੰਮ ਆ। ਇਹਨੂੰ ਹੱਥ ਚ
ਉਹਨਾਂ ਲਾਈਟ ਵੀ ਦਿਖਾਉਣੀ ਆ।
ਫਿਲਟਰ ਸੈੱਟ ਕਰਨਾ ਸਿਖਾਣਾ, ਜੇ ਕੋਈ ਵੀਡੀਓ ਦੇਖ ਕੇ ਸਿੱਖ ਲਵੇ, ਤੈਨੂੰ ਕੀ ਪਤਾ। ਮੈਂ ਤਾਂ ਤੈਨੂੰ ਕਹਿੰਦੀ ਸਤਨਾਮ, ਤੂੰ ਨਾ ਕੈਮਰਾ ਫੜ ਕੇ ਖੜ ਜਾ ਕਰ, ਜੋ ਕੁਛ ਵੀਰਾ ਕਰਦਾ ਨਾਲੇ ਤੇਰੀ ਵੀਡੀਓ ਕੈਪਚਰ ਨਾਲੇ ਅਪਲੋਡ ਕਰ ਦੇਗਾ, ਨਾਲੇ ਸਿੱਖ ਲੈ ਕਰਨਾ।
ਸਾਡਾ ਉਹ ਬਣਾ ਦੀ ਚੈਨਲ ਬਣਾ ਦੀ ਸਾਡਾ, ਸਾਡਾ ਚੈਨਲ ਬਣਾ ਦੀ ਉਹਨੂੰ
ਅਸੀਂ ਸ਼ੁਰੂ ਕਰਨ ਲੱਗੇ, ਚੈਨਲ ਲਈ ਸ਼ੁਰੂ ਕਰਨਾ ਸੀ, ਟੱਕਰਾ ਦੇਣਾ ਪੈਣਾ ਮੈਨੂੰ ਲੱਗਦਾ ਸਾਨੂੰ।
ਹਾਂ ਹਾਂ ਅੱਜ ਮੈਨੂੰ ਲਵਲੀ ਡਾਕਟਰ ਕਹਿੰਦਾ ਹੈ ਹਮਨੇ ਵੀਰੇ,
ਜਿਹਦਾ
ਹੂੰ
ਕਹਿੰਦਾ ਤੂੰ ਕਿਆ ਕਰਦੀ? ਮੈਂ ਕਿਹਾ ਵੀਰੇ ਮੈਂ ਸਾਰਾ ਕੁਝ ਪੜ੍ਹ ਲਈ ਵੀ ਮੈਂ ਬਸ ਹੁਣ ਵੀ ਆ ਵੀ ਮਤਲਬ YouTube channel ਪਰ ਮਿਹਨਤ ਕਰ ਰਹੀ ਆ।
ਹੂੰ
ਹੋਰ ਕਹਿੰਦਾ ਫਿਰ ਤਾਂ ਮੇਰਾ ਵੀ ਬਣਾ ਦੇ।
ਹਾਂ,
ਮੈਂ ਕਿਹਾ ਹੋਰ ਹਰ ਇੱਕ ਪੇਸ਼ੈਂਟ ਕੋਲ ਜਾਇਆ ਕਰੋ। ਅੱਜ ਮੈਂ ਇਹਦੇ ਲਾਉਣ ਲੱਗਿਆ ਇੰਜੈਕਸ਼ਨ, ਅੱਜ ਮੈਂ ਦਿੱਤੀ ਜ਼ੁਕਾਮ ਦੀ ਦਵਾਈ। ਨਹੀਂ, ਮੈਂ ਕਿਹਾ ਤੇਰਾ ਉਹ ਬਲੌਗ ਤਾਂ ਪੂਰਾ ਹੋਣਾ ਹੀ ਨਹੀਂ।
ਕਹਿੰਦਾ ਦੇਖੂਗਾ। ਮੈਂ ਕਿਹਾ ਹਾਂ, ਤਾਂ ਹੀ ਤਾਂ ਮੈਂ ਕਿਹਾ ਉਹਨੇ ਵੀਰੇ ਪਾ ਦਿਆ ਕਰ, ਦੋ ਦਿਨਾਂ ਦੇ ਵਿੱਚ ਇੱਕ ਬਲੌਗ ਪਾ ਦਿਆ ਕਰ।
ਸਾਡਾ ਬਣਵਾ ਦੇ।
ਅਸੀਂ ਦੋ ਦਿਨ ਹੋਏ, ਸਾਡਾ ਰੋਜ਼ ਬਣ ਜੇ ਕਰਨਾ, ਸੀਜ਼ਨ 'ਚ ਤਾਂ ਬਹੁਤ ਉਹ ਆ।
ਮੈਂ ਕਹਿੰਦੀ ਪਤਾ ਕਿਆ ਨਹੀਂ, ਤੁਹਾਨੂੰ ਉਸ ਟਾਈਮ ਘੋਲ ਬਹੁਤ ਹੋਣੀ, ਮੈਂ ਤੁਹਾਨੂੰ ਸੱਚੀ ਗੱਲ ਦੱਸਾਂ।
ਮੈਂ ਥੋੜੀ ਬਣਾਉਣਾ, ਇੱਕ ਬੰਦਾ ਕੰਮ ਕਰਦਾ ਹੁੰਦਾ ਸਾਡਾ।
ਹਾਂ ਫਿਰ ਉਹ ਠੀਕ ਹੈ।
ਇੱਕ ਨੇ ਵੀਡੀਓ ਬਣਾ ਲਈ।
ਮੇਰੇ ਮੇਰਾ ਚੈਨਲ ਨਹੀਂ, ਮੇਰਾ ਉਹ ਦੇਖ, ਇੰਸਟਾ ਆਈਡੀ ਫੋਲੋ ਕਰ ਸਾਡੀ, ਇਹ ਪੰਜਾਬ ਐਂਟਰਪ੍ਰਾਈਜ਼ ਵਾਲਿਆਂ ਦੀ।
ਹਾਂ ਜਿਵੇਂ ਹੁਣ ਆਹ ਸਤਨਾਮ ਖੜ ਗਿਆ,
ਐ ਨਾ ਕਿ ਤੂੰ ਕਹਿ।
ਕਰੀ ਵੀ ਤੀ ਮੈਂ ਤੈਨੂੰ ਮੈਂਸ਼ਨ ਵੀ ਕਰਿਆ ਤਾਂ ਤੇ ਫਿਰ ਤਾਂ ਫੋਲੋ ਬੈਕ ਮੈਨੂੰ ਮੈਂ ਰੀਮੈਂਸ਼ਨ ਹੀ ਨਹੀਂ ਕਰਿਆ। ਮੈਂ ਛੱਡ ਪਰਾਂ,
ਉਹਨੂੰ ਮੁੰਡਾ ਮੁੰਡਾ ਚਲਾਉਂਦਾ, ਉਹਨੂੰ ਮੁੰਡਾ ਚਲਾਉਂਦਾ, ਮੈਂ ਨਹੀਂ ਚਲਾਉਂਦਾ।
ਪਤਾ ਹੀ ਨਹੀਂ। ਮੈਂ ਨਾ ਉਹ ਜਿਹੜੀ ਨੀ
ਸੁੱਖੀ ਚਲਾਉਂਦਾ,
ਇਹਨੂੰ ਮੈਂ ਇਹਦੀ ਆਈਡੀ ਪਰ ਰਿਕੁਐਸਟ ਭੇਜੀ ਨੇ, ਮੈਨੂੰ ਨਹੀਂ ਫੋਲੋ ਕਰਿਆ ਹੈਗਾ।
ਮੈਂ ਉਹ ਨਾ ਇੱਕ ਗਾਣਾ ਆਉਂਦਾ ਤਾਂ ਫਿਲਟਰ ਠੀਕ ਕਰਦਾ, ਏਸੀ ਠੀਕ ਕਰਦਾ ਮੇਰਾ ਵੀਰ ਆਵੇ ਲੰਬੀਆਂ ਉਮਰਾਂ ਵਰਗਾ। ਮੈਂ ਉਹ ਕਰਿਆ, ਮੈਂ ਕਿਹਾ ਮੈਂਸ਼ਨ ਕਰਿਆ, ਮੈਂ ਕਿਹਾ ਚੱਲ ਹੱਸੂਗਾ ਕੁਝ ਕਹੂਗਾ, ਕੋਈ ਫਾਇਦਾ ਨਹੀਂ ਹੋਇਆ, ਕਰੇ ਰੱਬ ਕੇ ਰਹਿਣ ਦੇ।
ਉਹ ਸੁੱਖੀ ਚਲਾਉਂਦਾ, ਸੁੱਖੀ ਚਲਾਉਂਦਾ ਉਹਨੂੰ।
ਚੱਲ ਉਹਨੂੰ ਮੈਂ ਕਿਹਾ ਰੀਮੈਂਸ਼ਨ ਤਾਂ ਕਰਦੇ ਕਰ ਫਿਰ।
ਉਹਨੂੰ ਕਹਿ ਦੂੰਗਾ।
ਮੇਰੇ ਆਂਦੇ ਹੁਣ ਵੀਰੇ ਤੂੰ ਆਪਣੀ ਦੂਸਰੀ ਆਈਡੀ ਬਣਾ, ਸਾਨੂੰ ਨਹੀਂ ਉਹਦੇ ਨਾਲ ਨਹੀਂ ਅਸੀਂ ਕਿਸੇ ਨਾਲ ਜੁੜਨਾ ਅਸੀਂ, ਤੂੰ
ਇੱਕ ਤਾਂ ਅਸੀਂ ਬਣਾਉਣਾ ਹੈ ਬੰਦਾ, ਅਸੀਂ ਤਾਂ ਆਹੀ, ਸਾਨੂੰ ਤਾਂ ਆਹੀ ਬਣਾਉਣਾ ਪੈਣਾ।
ਹਾਂ ਚੈਨਲ ਚਲਾ ਬਸ।
ਅਸੀਂ YouTube page ਬਣਾਉਂਦੇ, ਜਿੱਦਣ ਵਿਹਲੀ ਹੋਊਗੀ ਸਾਡਾ ਬਣਾ ਦੇ ਇੱਕ।
ਵਿਹਲੇ ਗਿਆ ਹੁਣ ਬਣ ਬਣਿਆ ਵਾ ਤੁਹਾਡਾ YouTube channel ਤਾਂ ਬਣਿਆ ਵਾ ਹੀ ਆ, ਬਸ ਤੁਸੀਂ ਵੀਡੀਓ ਅਪਲੋਡ ਕਰਨੀ ਆ। ਆਹ ਅਮਨੇ ਅਮਨੇ ਚਾਚੇ ਨਾਲ ਤਾਂ ਅਮਨਾ ਵੀਰਾ ਬਥੇਰਾ ਫਿਰਦਾ ਹੁੰਦਾ।
ਵਾਧੂ ਬਣਾਈਆਂ ਮੈਂ ਉਹਦੀਆਂ
ਫੇਰ
ਫੇਰ
ਆਪ।
ਜਾਂ ਅਸੀਂ ਕਹਿੰਦੇ ਸਾਨੂੰ ਕਹਿੰਦਾ ਮੈਂ ਨਹੀਂ ਬਣਾਉਣੀ ਹੈਗੀ।
ਦੇਖ ਲੈ, ਫਿਰ ਦੇਖ ਲੈ।
ਉਹ ਅਮਨ
ਹੂੰ।
ਪਤਾ ਕਿਆ ਕਰੇ ਕਰ, ਮੈਂ ਤੈਨੂੰ ਸਿੱਧੀ ਸਲਾਹ ਦਿੰਦੀ, ਕਦੇ ਕਿਸੇ ਨੂੰ ਪੁੱਛੋ ਨਾ, ਸਿੱਧਾ ਕੈਮਰਾ ਲੈ ਕੇ ਖੜ ਜਾਓ। ਜੇ ਤੈਨੂੰ ਲੱਗਦਾ ਨਾ ਬੰਦਾ ਤਿੜਫਿੜ ਕਰਦਾ, ਬੰਦ ਕਰ ਦੋ ਉਸੇ ਟਾਈਮ ਤੋਂ, ਕਿਉਂਕਿ ਤੁਸੀਂ ਕਿਹੜੇ ਅਪਲੋਡ ਕਰਨੀ ਹੁੰਦੀ ਹੈ ਜਾਂ ਤੁਹਾਨੂੰ ਪਤਾ ਬੰਦੇ ਦਾ ਮੂਹਰੇ ਦਾ ਨੇਚਰ ਕਿਹੋ ਜਿਹਾ। ਹੁਣ ਮੈਂ ਵੀ ਤਾਂ ਵੀਰੇ ਦੇ ਬਣਾਉਂਦੀ ਆ, ਤੁਹਾਨੂੰ ਪਤਾ ਵੀ ਹੁਣ ਵੀਰੇ ਨੇ ਕੁਛ ਨਹੀਂ ਬੋਲਣਾ, ਇਸ ਕਰਕੇ ਮੈਂ ਤਾਂ ਜਦੋਂ ਕੈਮਰਾ ਚੱਕ ਕੇ ਖੜ ਜਾਂਦੀ, ਸਾਹਮਣੇ ਅਮਨਾ ਵੀਰਾ ਪਧਾਰ ਰਿਹਾ ਹੈ।
ਉਹਦੇ ਕਿਆ ਦਾ
ਚੱਲ ਪਿਆ ਹੁਣ ਇਹ।
ਹੂੰ
ਉਹ ਦੇਖ ਵੀਰੇ, ਰੈੱਡ ਲਾਈਟ ਬਲਦੀ ਆ, ਖਤਰੇ ਦਾ ਨਿਸ਼ਾਨ।
ਖਤਰੇ ਦਾ ਨਿਸ਼ਾਨ ਨਹੀਂ ਹੈਗਾ ਇਹ।
ਲਾਈਟ ਚੇਂਜ ਕਰਤੀ।
ਇਹ ਲਾਈਟ ਬਲਣ ਦਾ ਚੱਕਰ ਆਏ ਆ, ਜਦੋਂ ਬੁਝ- ਬਲਦੀ ਬੁਝਦੀ ਹੈ, ਤੁਹਾਨੂੰ ਸਮਝ ਲਓ ਤੁਹਾਡਾ ਡਾਕਟਰ
ਇਹ ਵੈਸੇ ਹੀ ਆ ਵੀਰੇ। ਮੈਨੂੰ ਉਹ ਰੇਸ਼ੋ ਵਾਲਾ ਵੀ ਦਿਖਾਇਓ ਜਿੱਤੇ ਤੁਸੀਂ ਮੈਨੂੰ ਕਹਿੰਦੇ ਸੀ ਵੀ ਆ ਦੇਖ ਲੈ, ਜੇ ਇਹਨੂੰ ਜ਼ਿਆਦਾ ਕਰਤਾ ਤਾਂ ਕੌੜਾ ਪਾਣੀ ਹੋ ਜਾਣਾ।
ਦਿਖਾ ਦੇ ਰੇਸ਼ੋ।
ਅੱਛਾ ਆ ਪਾਣੀ ਭਰਿਆ ਤਾਂ ਇਹਦੇ ਵਿੱਚ ਪਾਇਆ, ਇਹਨੂੰ ਨਹੀਂ ਕਰਨਾ ਆਉਂਦਾ, ਭੁੱਲ ਗਿਆ।
ਇਹ ਡਾਕਟਰ
ਹਾਂ
ਕੀ ਹੋਇਆ ਫਿਰ ਤੈਨੂੰ?
ਸਤਨਾਮ ਵੀਰੇ
ਆ ਡਾਕਟਰ ਕਿਹੜਾ ਕਰਵਾ ਵੀ
ਉਹ ਜਿਹੜਾ ਹਾਂ ਡੱਬੀ ਜੀ
ਚੌਂਤੀ ਪੁਆਇੰਟ ਸੱਤ,
ਚੌਂਤੀ ਹੈਗਾ, ਚੁਰਾਸੀ
ਇਹੀ ਦੱਬਦਾ ਪਤਾ ਸੀ ਜਦੋਂ ਮੈਂ ਪਾਣੀ ਭਰ ਦਿੱਤਾ।
ਅੱਛਾ ਚੁਰਾਸੀ। ਹੁਣ ਇਹਦਾ ਮਤਲਬ ਕੀ ਹੈ ਵੀ ਮਤਲਬ ਸਹੀ ਆ?
ਠੀਕ ਹੈ, ਸਹੀ ਆ, ਸਹੀ ਆ, ਪੀਣੇ ਲਾਇਕ ਆ।
ਓਕੇ ਹਾਂ।
ਜ਼ਿਆਦਾ ਡਾਊਨ ਵੀ ਖਰਾਬ ਕਰਦਾ।
ਪੀਣ ਲੱਗ ਕੇ ਬਣਾਈ, ਜ਼ਿਆਦਾ ਕੜਵਾ ਜਾਂ ਤਾਂ ਊਂ ਖਰਾਬ ਕਰਦਾ।
ਉਹ ਵੀ ਇਹਨਾਂ ਨੂੰ ਲੱਤਾਂ ਬਿਠਾ ਲੂ, ਕਿਆ ਫਾਇਦਾ।
ਹੋਰ ਇਹ ਉਹ ਠੀਕ ਆ ਪੀਣ ਨੂੰ, ਇੰਨਾ ਨਹੀਂ ਲੱਗਦਾ।
ਹੂੰ
ਹਾਂ, ਕੜਕਣਾ ਹੀ ਜ਼ਿਆਦਾ ਔਖਾ ਲੱਗਦਾ।
ਕਈਆਂ ਦਾ ਕੜੱਤਾਂ ਤੇ ਬਹੁਤ ਹੁੰਦਾ।
ਤੇ ਐ ਆ ਨਾ, ਉਹ ਕਰਾਉਂਦੇ ਹੀ ਨਹੀਂ ਹੈਗੇ, ਕਹਿ ਕੇ ਅਗਲਾ ਕਹਿੰਦਾ ਜੀ ਸਾਨੂੰ ਤਾਂ ਫਿਲਟਰ ਚਾਹੀਦਾ। ਠੀਕ ਹੈ, ਫਿਲਟਰ ਹੋਇਆ ਪਾਣੀ, ਫਿਲਟਰ ਦਾ ਫਿਰ ਜਿਹੜਾ ਮੈਂਬਰਾਂ ਨਾਲ ਐਡਜਸਟ ਕਰਦੀ ਹੈ, ਉਹ ਤਾਂ ਫਿਰ ਵੀਹ ਤੱਕ ਕਰ ਦਿੰਦੀ ਹੈ।
ਇਸ ਤਰ੍ਹਾਂ ਹੀ ਚਾਹੀਦਾ।
ਵੀਰੇ ਹੁਣ ਤੈਨੂੰ ਪੈਸੇ ਚਾਹੀਦੇ ਆ ਕਿ ਦੁਆਵਾਂ ਚਾਹੀਦੀਆਂ? ਅਸੀਂ ਦੁਆਵਾਂ ਹੀ ਦੇ ਸਕਦੇ ਆ।
ਉਹ ਫੋਨ ਦੇ ਦੇ, ਦੋਵਾਂ ਨਹੀਂ ਚਾਹੀਦਾ ਉਹਨੂੰ ਆਪਣਾ ਫੋਨ
ਨਾ ਇਹ ਵੀ ਮੈਂ ਮਿਹਨਤ ਨਾਲ ਲੱਤਾ ਬਾਈ, ਮਿਹਨਤ ਨਾਲ ਲੱਤਾ।
ਇੱਕ ਹੋਰ ਲੈ ਲਈ।
ਨਹੀਂ ਸੁਣ ਤਾਂ ਸਹੀ, ਮੈਂ ਤੈਨੂੰ ਦੁਆ ਦਿੰਦੀ ਆ ਛੇਤੀ ਛੇਤੀ ਤੇਰਾ ਵਿਆਹ ਹੋਵੇ, ਛੇਤੀ ਛੇਤੀ ਅਸੀਂ ਬੂਆ ਬਣੀਏ।
ਵਿਆਹ ਇਹਨੇ ਕਰਾਉਣਾ ਨਹੀਂ ਤਾਂ ਦਵਾਉਣਾ ਨਹੀਂ।
ਇਹ ਬਦਦੁਆ ਲੱਗਦੀ ਮੈਨੂੰ।
ਆਹੋ, ਲਾਦੀ ਤੈਨੂੰ ਬਾਦੂਆ
ਹੋਰ ਵਿਆਹ ਇਹਨੇ ਕਰਾਉਣਾ ਹੈ ਨਹੀਂ ਹੈ।
ਨਾ ਕਰਾਊਗਾ ਥੋੜੇ ਜਿਹੇ ਟਾਈਮ ਨਾਲ।
ਮਨਾਓ ਇਹਨੂੰ, ਇੱਕ ਤੁਹਾਡਾ ਬਣਾਓਗੇ ਕਿ ਸਾਡਾ ਆਪ ਬਣਾਓਗੇ?
ਉਹ ਸਾਡਾ ਤਾਂ ਜਮਾ ਹੀ ਨਹੀਂ ਕਰਾਉਂਦਾ ਹਲੇ, ਮੈਨੂੰ ਐ ਲੱਗੀ ਜਾਂਦਾ ਵੀ ਇਹਨੂੰ ਤਾਂ ਪਟਿਆ ਕੇ ਕਹਿ ਦਈਏ ਨਾ ਵੀ ਚੱਲ ਤੇਰਾ
ਇਹ ਉਹ ਤੇ ਵੀ ਉੱਪਰ ਆ,
ਉਹ ਮੇਰੀ ਸ਼ਰਨ ਮਾ ਹੋ,
ਵਿਆਹ ਏ।
ਇਹ ਤਾਂ ਉਹ ਤੇ ਵੀ ਉੱਪਰ ਆ।
ਹਾਂ
ਮੇਰੀ ਸ਼ਰਨ ਮਾ ਹੋ।
ਹਾਂ,
ਮੈਂ ਅਬ ਮੈਂ ਸਤਨਾਮ ਵੀਰੇ, ਮੈਂ ਤੈਨੂੰ ਅਹ, ਸੱਚੀ ਗੱਲ ਦੱਸਦੀ, ਮੇਰਾ ਦਿਲ ਕਿਆ ਕਹਿੰਦਾ, ਅਮਨੇ ਚਾਚੇ ਨੂੰ ਬਹੁਤ ਜ਼ੋਰ ਲਾਉਂਦੇ ਸੀ ਆ ਅਮਨੇ ਵੀਰੇ, ਪਰ ਐਦਾਂ ਹੁੰਦਾ ਵੀ ਇਹਨੂੰ ਕਹਿ ਦੇ ਨਾ ਕੱਲ ਨੂੰ ਤੇਰੀਆਂ ਲਾਵਾਂ ਪਤੇ ਆ ਕੇ ਵੀ ਇਹਨੇ ਜਰੇ ਕਰਾ ਲੈਣਾ, ਆਏ ਫੀਲ ਹੁੰਦਾ। ਬਾਕੀ ਹੁਣ ਪਤਾ ਨਹੀਂ ਬੰਦਾ ਕਿਵੇਂ ਦਾ ਹੈ।
ਇਹਨੇ ਕਿੱਥੇ ਕਰਾਉਣਾ?
ਸਭ ਨੇ ਕਰਾ ਲੈਣਾ, ਤੂੰ ਦੇਖੀ ਚੱਲ। ਜਿਆਦਾ ਨੂੰ ਦੇਖਣਾ ਨਾ ਵੀ ਮੇਰੀ ਮੰਮੀ ਹੁਣ ਜ਼ਿਆਦਾ ਬਜ਼ੁਰਗ ਹੋਣ ਲੱਗ ਗਈ, ਕੰਮ ਨਹੀਂ ਹੁੰਦਾ, ਫਿਰ ਦੇਖੀ ਭੱਜੇ ਨੇ ਕਰਾ ਲੈਣਾ।
ਪਹਿਲਾਂ ਤੁਸੀਂ ਆਪਣੇ ਮੰਮੀ ਨੂੰ ਬੋਲੋ, ਉਹਨੂੰ ਦੇਖ ਕੇ ਫਿਰ ਇਹਨੇ ਕਰਾਉਣਾ ਵੀ ਮੇਰਾ ਜੋੜੀਦਾਰ ਗਿਆ, ਵਿਆਹ ਹੋ ਗਿਆ।
ਸਾਡਾ ਨਹੀਂ ਕਰਾਉਂਦਾ, ਸਾਡਾ ਨਹੀਂ ਕਰਾਉਂਦਾ, ਉਹ ਤਾਂ ਪਤਾ ਨਹੀਂ ਕਿਆ ਸੋਚੀ ਜਾਂਦਾ ਉਹ।
ਹਾਂ ਹਾਂ,
ਆ
ਉਹ ਪੈਸੇ ਇਕੱਠੇ ਕਰ ਰਿਹਾ, ਤੈਨੂੰ ਕਿਆ ਪਤਾ ਉਹਦਾ।
ਹਾਂ ਚਲੋ, Thank you so much.
ਠੀਕ ਨਹੀਂ ਹੈਗਾ।
ਮੇਰੀ ਗੱਲ ਸੁਣੋ, ਹਾਂ ਨਹੀਂ ਲੈ ਕੇ ਜਾਣਾ ਖਰਾਬ, ਉਹ ਲੈ ਜਾ ਲੈ ਜਾ, ਯੂਜ਼ ਕਰ ਲਿਓ ਕਾਸੇ ਚ।
ਰੱਖ ਲਓ, ਖਰਾਬ ਹੈ, ਸਾਡੇ ਕਿਸੇ ਕੰਮ ਦਾ ਨਹੀਂਗਾ।
ਖਰਾਬ ਹੈ।
ਠੀਕ ਆ, ਬਾਏ।
ਰਾਹ ਦੇ ਕੇ ਤੁਹਾਨੂੰ ਕਹੂੰਗੀ ਡਿਸਕਾਊਂਟ ਦੇ ਦਿਓ।
ਆਈ ਨਹੀਂ ਲੰਦੀ ਡਿਸਕਾਊਂਟ ਮੈਂ। Thank you ਵੀਰੇ, thank you. ਇਹਨੂੰ ਤਾਂ ਖੋਲਿਆ ਹੀ ਨਹੀਂ, ਇਹਨੇ ਕੁਛ ਨਹੀਂ ਕਰਿਆ ਹਲੇ।
ਖੋਲਣਾ ਨਹੀਂ ਹੁੰਦਾ ਵਿੱਚ ਤੇ ਸਾੜ ਨਹੀਂ ਲੱਗਦਾ। ਠੀਕ ਹੈ, ਪਤਾ ਨਹੀਂ ਹੁਣ
ਤਾਰਾਂ ਦੀ ਹੁੰਦੀ ਆ
ਉਹ ਤਾਂ ਬਿਲਕੁਲ ਸਹੀ ਕਰ ਗਿਆ, ਲਾਈਟ ਬਲਦੀ ਆ, ਪਾਣੀ ਨਿਕਲਦਾ।
ਗੱਲ ਐ ਆ ਵੀ ਤਾਰਾਂ ਦੀ ਹੁਣ ਕੋਈ ਨਵੀਂ ਤਾਰਾਂ ਦੀ ਹੁੰਦੀ ਸਮੈਲ
ਆ ਹੀ ਲੱਗਦਾ ਨਾ।
ਹਨਾ।
ਮੇਰੇ ਤੇ ਆਈ ਹੋਣੀ,
ਕਿਹਦਾ ਵੀਰ ਆ?
ਲੱਗਦਾ।
ਨਾ ਲੱਗੀ ਆ
ਪੁੱਛ ਕਿ ਕਿਹਦਾ?
ਮੇਰੇ ਤੇ ਆਈ ਹੋਣੀ,
ਤੇਲ ਦੀ, ਤੇਲ ਦੀ ਆਉਂਦੀ ਆ।
ਮੇਰਾ ਵੀਰ ਆ।
ਤੇਲ ਦੀ ਆਈ ਹੋਣੀ।
ਹਾਂ, ਯੈਸ ਯੈਸ।
ਹਾਂ
ਕਿਹਦਾ ਵੀਰਾ ਨਹੀਂ ਹੈਗਾ ਤੇਰਾ।
ਇੱਕ ਤਾਂ
ਆਹ ਦੇਖੋ ਪੁੱਤ, ਇੱਥੇ ਤੇ ਐਂ ਫੜ ਕੇ ਐਂ ਲਾ ਕੇ ਦੇਖੀ ਵੀ ਇੱਥੇ ਲਾਲ ਪੀਲੀ ਲਾਈਟ ਬਲਦੀ। ਇੱਧਰ ਨਾ ਲਾਈ ਉਹਦੇ ਪਾਸੇ ਹੱਥਾਂ ਤੋਂ ਨੰਗੀ ਹੋ ਸਕਦੀ।
ਕਿਹਨੂੰ ਕਹਿੰਦੇ ਆ ਵੀ ਡਰਪੋਕ?
ਕਿਉਂ ਨਹੀਂ ਕਰ?
ਦੇਖਿਓ ਤੁਸੀਂ ਵਾਹਿਗੁਰੂ। ਪਰ ਹਾਂ ਉੱਥੇ ਕੁਝ ਹੋਰ ਸਿਸਟਮ ਦਾ।
ਉਹ ਨਹੀਂ ਹੁੰਦਾ ਉਹ।
ਆਈ ਨੋ, ਸਮਝ ਗਈ। ਨਹੀਂ ਨਹੀਂ ਹਾਂ ਬਲਦੀ ਆ ਲਾਈਟ ਹਰੇ ਰੰਗ ਦੀ।
ਬਲਦੀ ਹੈ ਤੇ ਪੱਕੀ ਬਾਲ ਕੇ ਤਾਂ ਰੱਖ ਵੀ ਦੇਖਿਆ ਹੈਗਾ ਕਿ ਕੀ ਦੱਸ। ਉਹ ਨਵਾਂ ਲਾ ਗਿਆ ਉਹ।
ਉਹਨੂੰ ਪੁੱਛਣਾ ਤਾਂ ਫਿਰ ਆ ਥੱਲੇ ਖੜਾ ਮੁਸਕ ਆਉਂਦਾ ਵਾ, ਮੁਸਕ ਆਉਂਦਾ।
ਉਹ ਕਹਿੰਦਾ ਦੋ ਹਜ਼ਾਰ ਦਾ ਲੈ ਕੇ ਆਇਆ ਮੈਂ।
ਕਾਹਦਾ?
ਨਹੀਂ ਤੇਰੀ ਤਾਰ ਨਹੀਂ ਸਹੀ ਲੱਗੀ, ਬਲਦੀ ਆ।
ਲੱਗੀ ਬਲ ਗਈ, ਚਿੱਟੀ ਲਾਈਟ ਬਲ ਗਈ।
ਆ ਤੂੰ ਉਰੇ ਆ ਜਾ, ਤੂੰ ਇੱਧਰ ਆ ਜਾ।
ਨਹੀਂ ਫਿਰ ਇੱਕ ਗੱਲ ਆ, ਉਹਨੇ ਨਵਾਂ ਡਾਕਟਰ ਲਾਇਆ, ਕੋਈ ਛੇੜਖਾਨੀ ਨਹੀਂ ਕਰੀ, ਉਹ ਫਿਲਟਰ ਸਾਡਾ ਚੱਲ ਪਿਆ।
ਉਹ ਨਹੀਂ, ਫਿਰ ਉਹ ਤਾਂ ਫੈਕਟਰ ਚੱਲ ਗਿਆ, ਉਹ ਤਾਂ ਤਾਰ ਤਾਂ ਨਹੀਂ ਉਹਨੂੰ ਐ ਪੁੱਛੋ ਕਿ ਇਹ ਚੱਲਦਾ ਆ ਖੜਾ ਥੱਲੇ।
ਲੈ ਲੈ।
ਪੁੱਛੋ ਪੈ ਗਿਆ ਪੰਗਾ।
ਨਹੀਂ, ਗੱਲ ਇਹ ਹੈ ਵੀ ਜੇ ਚੀਜ਼ ਚੈੱਕ ਤਾਂ ਕਰ। ਗੱਲ ਆ ਕਹਿੰਦਾ ਵੀਰ ਜੀ, ਐ ਨਹੀਂ ਕਹਿੰਦਾ ਵੀ ਨਵਾਂ ਫਿਲਟਰ ਲਾ ਗਿਆ, ਚੈੱਕ ਤਾਂ ਕਰ।
ਭਾਈ ਮਾਲਸ਼ਾਂ ਵਾਲੇ ਆਏ ਪਏ ਆ,
ਅੱਛਾ,
ਉਹ ਨੇ
ਕੀ ਇਹ ਅੱਛਾ ਛੜੀ ਨਵਾਂ
ਬਾਹਣਾ ਨਹੀਂ ਹੱਥ ਲਾ ਦੇ।
ਯਾਰ।
ਮਾਲਸ਼ਾਂ ਵਾਲੇ।
ਦੂਜਾ ਲੈ, ਮੈਂ ਚੱਲਿਆ ਫਿਲਮ ਦੇਖਣ।
ਫਿਲਮ ਦਾ ਨਹੀਂ ਹੈਗਾ, ਇਹਨੂੰ ਬੈਗ ਦਾ ਹੈ।
ਮੈਂ ਕਿ ਬਹਿ ਜਾ ਪੁੱਤ।
ਚੱਲੀਏ, ਦੇਖੇ ਫਿਲਮ ਅਸੀਂ ਵੀ ਸਾਰੇ ਦੇਖ ਆਏ।
ਜੱਲੇ।
ਵਧੀਆ ਹੈ ਵੇਲਾ ਲੈ, ਸੀਟ ਵੀ ਮਿਲ ਗਈ।
ਮੈਂ ਤਾਂ
ਅੱਛਾ, ਫਿਲਮ ਵਾਲਾ ਨਹੀਂ ਅੱਜ।
ਹਾਏ ਮੇਰਾ ਬੱਚਾ।
ਕੀ ਹੋਇਆ?
ਕਹਿੰਦੇ ਮੈਂ ਜਾਣਾ।
ਨਹੀਂ, ਮੈਂ ਨਹੀਂ ਦੇਣਾ।
ਉਹ ਕਿਆ ਕਹਿੰਦੀ ਆ, ਬੈਗ ਲੈਣ ਚੱਲੀ ਆ ਮਹਿਕਵੀਰ।
ਜਾਣਾ, ਮੈਂ ਚੱਲਿਆ, ਮੈਂ ਦੋ ਦੋ ਬੈਗ ਲੈ ਕੇ ਆਇਆ।
ਕਹ ਮੇਰੇ ਜੋਗਾ ਲਿਆ ਦੀ।
ਉਹਦਾ ਤਾਂ ਬੈਗ ਥੋੜੀ ਲੈਣਾ, ਤਾਂ ਪਈਆਂ ਵਾਲਾ ਲੈਣਾ ਪ੍ਰੀਵੀ ਗਿਆ ਛੋਟਾ।
ਕਿੱਥੇ ਨੂੰ, ਕਿੱਥੇ ਨੂੰ, ਕਿੱਥੇ ਨੂੰ ਮੇਰਾ ਬੱਚਾ? ਦੱਸ ਪਹਿਲਾਂ ਮੈਨੂੰ।
ਸਕੂਟਰੀ ਤੇ ਕਿਹੜਾ ਲੈਣਾ?
ਅੱਛਾ, ਸ਼ੂਟਰੀ ਪਰ ਚੱਲਦੇ, ਵਾਹਿਗੁਰੂ ਕਰਿਆ ਨੇ ਨਾਲੇ।
ਡਾਕਟਰ ਖੋਲ ਕੇ ਗਿਆ ਕਹਿੰਦਾ ਤਾਂ ਸਾਲਾ ਉਹ ਵੀ ਹੈਗਾ, ਤਾਂ ਦੇਖਿਆ ਨੀ।